ਲੋਕ ਹਿੱਤ, ਲੋਕਾਂ ਦੀ ਆਵਾਜ਼।
Lok Hit Punjabi channel ਵੇਖਣ ਵਾਲੇ ਦਰਸ਼ਕਾਂ ਦਾ ਸਵਾਗਤ। ਸਾਬਕਾ ਸਰਪੰਚ ਬਲਵਿੰਦਰ ਸਿੰਘ ਅਮੀਰਕੇ ਵੱਲੋਂ ਅੱਜ ਆਪਣੇ ਗ੍ਰਹਿ ਵਿਖੇ ਪਿੰਡ ਅਤੇ ਨੇੜਲੇ ਪਿੰਡਾਂ ਦੇ ਮੋਹਤਬਰਾਂ ਦੀ ਹਾਜ਼ਰੀ ਵਿੱਚ ਬੀਤੇ ਦਿਨੀ ਉਹਨਾਂ ਤੇ ਪਿੰਡ ਅਲਗੋਂ ਕਲਾਂ ਦੀ ਇੱਕ ਮਾਤਾ ਵੱਲੋਂ ਲਾਏ ਜ਼ਮੀਨ ਹੜੱਪਣ ਦੇ ਦੋਸ਼ਾਂ ਨੂੰ ਸਿਰੇ ਤੋਂ ਖਾਰਜ ਕਰਦਿਆਂ ਕੀ ਕਿਹਾ, ਸੁਣਿਓ। ਅਤੇ ਇਸ ਮੌਕੇ ਉਥੇ ਹਾਜ਼ਰ ਜਦੋਂ ਜ਼ਮੀਨ ਦੀ ਰਜਿਸਟਰੀ ਹੋਈ ਹੈ, ਸਾਬਕਾ ਸਰਪੰਚ ਥੇਹ ਸਰਹਾਲੀ ਅਤੇ ਕੇਵਲ ਸਿੰਘ ਦਲਾਲ ਕੀ ਕਹਿੰਦੇ ਹਨ, ਇਹ ਵੀ ਸੁਣਿਓ। ਸਾਡੇ ਚੈਨਲ ਨੂੰ YouTube ਤੇ ਸਬਸਕ੍ਰਾਈਬ, Facebook, Instagram ਤੇ ਫੋਲੋ ਜ਼ਰੂਰ ਕਰਿਓ। ਧੰਨਵਾਦ ਜੀ।
ਹਾਂਜੀ ਭਾਜੀ, ਕੀ ਨਾਂ ਜੀ?
ਮੇਰਾ ਨਾਮ ਜੈਮਲ ਸਿੰਘ ਜੀ, ਸਾਬਕਾ ਮੈਂਬਰ ਪੰਚਾਇਤ ਪਿੰਡ ਅਮੀਰਕੇ।
ਹਾਂਜੀ, ਜਿਹੜਾ ਇਹ ਵਿਵਾਦ ਜਿਹਾ ਬਣਿਆ ਸੀ ਇੱਕ ਵੀਡੀਓ ਨੂੰ ਲੈ ਕੇ, ਤਾਂ ਉਸ ਤੋਂ ਬਾਅਦ ਇਲਜ਼ਾਮ ਵੀ ਲਗਾਏ ਗਏ ਨੇ ਬਲਵਿੰਦਰ ਸਿੰਘ ਦੇ ਉੱਤੇ, ਤੇ ਕੀ ਕਹਿਣਾ ਚਾਹੁੰਦੇ ਹੋ?
ਇਹ ਭਾਜੀ ਪੈਲੀ ਦਾ ਬਲਵਿੰਦਰ ਸਿੰਘ ਨੇ ਇੱਥੋਂ ਅਮਰੀਕਾ ਤੋਂ ਜ਼ਰੂਰ ਵੇਚੀ ਸੁਣੀ ਸੀ, ਸਾਰੇ ਮੁਲਕ ਨੂੰ ਪਤਾ ਵੀ ਪੈਲੀ ਬਲਵਿੰਦਰ ਸਿੰਘ ਨੇ ਵੇਚੀ ਆ, ਤੇ ਖਰੀਦੀ ਦਾ ਤਾਂ ਹੁਣ ਲੱਗਾ ਪਤਾ ਵੀ ਇਹਨੇ ਖਰੀਦੀ ਆ, ਕੋਈ ਇਹਨੇ ਖਰੀਦੀ ਸੀ ਜਾਂ ਵਿਚਾਰੇ ਇੱਥੋਂ ਜਾਇਦਾਦ ਵੇਚ ਕੇ ਹੀ ਗਾਂਹ ਕਿਤੇ ਜਾਇਦਾਦ ਲਈ ਆ। ਉਹਨਾਂ ਨੇ ਕੋਈ ਇਲਜ਼ਾਮ ਲਾਏ ਆ ਵੀ ਸਾਡੇ ਤੋਂ ਗਲਤ ਰਜਿਸਟਰੀ ਕਰਾਈ ਆ, ਉਹ ਕਰਾਈ ਆ। ਹੋਰ ਵਿਚਾਰਾ ਇਹ ਨਾ ਤਾਂ ਕੋਈ ਇੱਕ ਨਸ਼ੇ ਦਾ ਲੱਗਾ ਹੈ, ਨਸ਼ੇ ਦਾ ਮੇਰੀ ਚਾਲੀ ਪੰਤਾਲੀ ਸਾਲ ਉਮਰ ਹੋ ਗਈ ਆ, ਇਹੋ ਜਿਹਾ ਕਦੀ ਸੁਣਿਆ ਹੀ ਨਹੀਂ ਵੀ ਇਹਨੇ ਪੰਜ ਸਾਲ ਸਰਪੰਚੀ ਕੀਤੀ ਆ, ਇਹਨੇ ਵਿਚਾਰੇ ਨੇ ਵਿਆਹ ਕਰਕੇ ਇਹਨੂੰ ਸ਼ਰਾਬ ਦੀ ਘੁੱਟ ਵੀ ਨਹੀਂ ਪਿਆਈ।
ਹੂੰ
ਜੇ ਕੋਈ ਅਫਸਰ ਆਉਂਦਾ ਜਾਂ ਦੂਜਾ ਤੀਜਾ ਦੇ ਠੇਕੇ ਤੋਂ ਲਿਆਣ ਕੇ, ਚਲੋ ਅਸੀਂ ਵੀ ਕਈ ਰੰਗ ਨਾਲ ਸਰਪੰਚ ਸਾਹਿਬ ਅਸੀਂ ਪੀ ਖਾ ਲੈਂਦੇ ਹਾਂ, ਇਹਨੇ ਸਾਡੇ ਤੱਕ ਨੂੰ ਇਹਦੀ ਤਾਂ ਵਿਚਾਰੇ ਦੇ ਗਲਤ ਲੱਗੇ।
ਹੂੰ
ਬਹੁਤ ਵਧੀਆ ਹੈ, ਇਹਦਾ ਪਰਿਵਾਰ ਆ, ਘਰ ਦੀ ਨੂੰ ਲੱਗੇ ਆ, ਘਰ ਦੀ ਤੋਂ ਤੱਕ ਉਹ ਵਿਚਾਰੀ ਐਡੀ ਭਲੀ ਮਾਨਸ ਆ, ਮੇਰੇ ਖਿਆਲ ਸਾਡੇ ਇਲਾਕੇ 'ਚ ਇਹੋ ਜਨਾਨੀ ਨਹੀਂ ਹੈਗੀ ਜਿੱਡੀ ਉਹ ਬਹੁਤ ਵਧੀਆ ਸਾਊ ਪਰਿਵਾਰ ਆ। ਇੱਥੋਂ ਇਹਨੇ ਜ਼ਿਆਦਾ ਵਿਚਾਰੇ ਵੇਚੀ, ਵੇਚ ਕੇ ਗਾਂਹ ਕਿਤੇ ਪਤਾ ਨਹੀਂ ਹੁਣ ਪਤਾ ਲੱਗਾ ਵੀ ਇਹਨੇ, ਸਾਨੂੰ ਤਾਂ ਇਹ ਵੀ ਇਹ ਪਤਾ ਨਹੀਂ ਕਿਤੇ ਲਈ ਕਿ ਨਹੀਂ ਸਰਪੰਚ ਨੇ ਪੈਲੀ ਵੇਚੀ, ਪੈਲੀ ਵੇਚੀ ਹੈ।
ਹੂੰ
ਫਿਰ ਇਹ ਕਿਸ ਤਰ੍ਹਾਂ ਵਿਚਾਰੇ ਨੇ ਆਪਦਾ ਕੋਈ ਇੱਥੋਂ ਵੇਚ ਕੇ ਗਾਂਹ ਹੁੰਦਾ ਹੀ ਹਰ ਇੱਕ ਨੂੰ ਤਮਾ, ਉਹਨੇ ਤੇ ਇਲਜ਼ਾਮ ਲੱਗੇ ਆ ਵੀ ਗਲਤ ਰਜਿਸਟਰੀ ਕਰਾ ਲਈ ਆ, ਉਹ ਘਰ ਦੀ ਉਹਦੇ ਲਾਈ ਜਾਂਦੇ ਆ। ਬਾਕੀ ਤੁਹਾਨੂੰ ਦੱਸ ਹੀ ਦਿੱਤਾ ਸਰਪੰਚ ਸਾਹਿਬ ਉਹਨਾਂ ਨੇ।
ਅੱਜ ਪਿੰਡ ਵਾਲੇ ਇਕੱਠੇ ਹੋਏ ਤੇ ਪਿੰਡ ਅਹ ਹਾਂਜੀ, ਕੀ ਨਾਂ ਜੀ ਤੁਹਾਡਾ?
ਸ- ਸੁਰਿੰਦਰ ਸਿੰਘ ਨਾਮ ਅਮੀਰਕੇ।
ਕਿਹੜਾ ਪਿੰਡ ਹੈ ਆਪਣਾ? ਤਾਂ ਅੱਜ ਜਿਹੜੀ ਪੰਚਾਇਤ ਇਕੱਠੀ ਹੋਈ, ਮੋਹਤਬਰ ਇਕੱਠੇ ਹੋਏ ਨੇ, ਤਾਂ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਇਹ ਜੀ ਬਲਵਿੰਦਰ ਸਿੰਘ ਨੇ ਕੋਈ ਇਹੋ ਜਿਹਾ ਜ਼ਿੰਦਗੀ 'ਚ ਗਲਤ ਕੰਮ ਨਹੀਂ ਕੀਤਾ, ਬਿਲਕੁਲ ਗਲਤ ਦੋਸ਼ ਲੱਗੇ ਆ।
ਹੂੰ
ਇਹਨਾਂ ਨੇ ਆਪਣੀ ਜ਼ਮੀਨ ਪਿੰਡ ਅਮੀਰਕੇ ਤੋਂ ਵੇਚ ਕੇ ਤੇ ਜ਼ਮੀਨ ਖਰੀਦੀ, ਬਿਲਕੁਲ ਸਹੀ ਸਾਰਾ ਕੰਮ ਹੋਇਆ। ਜਾਣ ਬੁੱਝ ਕੇ ਹੋਣਾ, ਜ਼ਮੀਨਾਂ ਅੱਗੇ ਸਸਤੀਆਂ ਹੁਣ ਮਹਿੰਗੀਆਂ ਹੋ ਗਈਆਂ ਨੇ, ਤੇ ਲਾਲਚ 'ਚ ਆ ਕੇ ਡੇ ਕਰਨਗੇ ਸਾਨੂੰ ਕੋਈ ਨਾ ਕੁਝ ਮਿਲੂਗਾ ਤੇ ਅਸੀਂ ਗਲਤ
ਠੀਕ ਹੈ, ਗਲਤ ਇਲਜ਼ਾਮ ਲਗਾਏ।
ਇਲਜ਼ਾਮ ਲੱਗੇ। ਹੋਰ ਕੋਈ ਗੱਲ ਨਹੀਂ ਇਹਦੇ ਵਿੱਚ ਹੈਗੀ, ਸਾਰਾ ਪਿੰਡ ਦੇ ਨਾਲ ਆ। ਅਸੀਂ ਤਾਂ ਨਿੱਕੇ ਹੁੰਦੇ ਤੋਂ ਅਜੇ ਤੱਕ ਇਹਨਾਂ ਕੋਈ ਗਲਤ ਕੰਮ ਜ਼ਿੰਦਗੀ 'ਚ ਕੀਤਾ ਹੀ ਨਹੀਂ ਗਾ।
ਠੀਕ ਹੈ।
ਕੇਵਲ ਸਿੰਘ ਜੀ।
ਕੀ ਮਾਮਲਾ ਸਾਰਾ ਜ਼ਮੀਨ ਦਾ ਚੱਲ ਰਿਹਾ, ਜਿਹੜਾ ਵੀਡੀਓ ਵੀ ਕੋਈ ਵਾਇਰਲ ਹੋਈ ਹੈ, ਤਾਂ ਉਸ ਦੇ ਵਿੱਚ ਇਲਜ਼ਾਮ ਲਗਾਏ ਰਹੇ ਨੇ?
ਭਾਜੀ ਭਾਜੀ ਇਹ ਬਲਵਿੰਦਰ ਸਿੰਘ ਸਰਪੰਚ ਨੂੰ ਇਹ ਜ਼ਮੀਨ ਅਸੀਂ ਇਹਦੇ ਨਾਲ ਸਾਡਾ ਪਿਆਰ ਸੀ, ਨਿੱਜੀ ਪਿਆਰ ਸੀ। ਇਹ ਮਾਂ ਪੁੱਤ ਸਾਡੇ ਕੋਲ ਆਇਆ ਵੀ ਅਸੀਂ ਜ਼ਮੀਨ ਵੇਚਣੀ।
ਹੂੰ।
ਅਸੀਂ ਇਹਦਾ ਜ਼ਮੀਨ ਦਾ ਵਿੱਚ ਹੋ ਗਏ ਤੇ ਇਹਨਾਂ ਦਾ ਸੌਦਾ ਕਰਵਾਇਆ।
ਹੂੰ।
ਵੀਹ ਕਨਾਲ ਤੇ ਅਠਾਰਾਂ ਮਰਲੇ ਨਾਲ ਜ਼ਮੀਨ ਵੇਚੀ ਹੈ ਜੀ।
ਹਾਂਜੀ।
ਜਿਹਦੇ ਨਾਲ ਤਕਰੀਬਨ ਪੈਸੇ ਚੈੱਕ ਰਾਹੀਂ ਲਏ ਆ ਚੌਂਤੀ ਕੁ ਲੱਖ ਦੇ ਕਰੀਬ।
ਜੀ।
ਠੀਕ ਹੈ ਜੀ। ਉਹ ਇਹਨਾਂ ਦੇ ਬੈਂਕ ਦੇ ਵਿੱਚ ਜਮ੍ਹਾਂ ਹੋਏ ਆ। ਮੁੜ ਕੇ ਇਹਨਾਂ ਨੇ ਜਦੋਂ ਰਜਿਸਟਰੀ ਜੀ ਇੱਕੀ ਸੰਨ 'ਚ ਰਜਿਸਟਰੀ, ਇੱਕੀ ਦੇ ਗਿਆਰ੍ਹਵੇਂ ਮਹੀਨੇ 'ਚ ਰਜਿਸਟਰੀ ਹੋਈ ਆ। ਮੁੜ ਕੇ ਇਹਨਾਂ ਨੇ ਇੱਕ ਦਰਖਾਸਤ, ਜਦੋਂ ਉਹਨਾਂ ਨੂੰ ਪਤਾ ਲੱਗਾ ਕਿਸੇ ਬੰਦੇ ਦੀ ਚੁੱਕਣਾ ਚਾ ਕੇ ਇਹਨਾਂ ਨੇ ਇਹਨਾਂ ਦਾ ਇੰਤਕਾਲ ਡੱਕਤਾ।
ਹੂੰ।
ਮੁੜ ਕੇ ਇਹਨਾਂ ਐਸ ਐਸ ਪੀ ਦੇ ਸਾਹਿਬ ਦੇ ਦਰਖਾਸਤ ਦਿੱਤੀ। ਮੁੜ ਕੇ ਐਸ ਪੀ ਡੀ ਸਾਹਿਬ ਲਖਵਿੰਦਰ ਸਿੰਘ ਸੀ ਉੱਥੇ ਤਰਨਤਾਰਨ, ਉਹਨਾਂ ਨੂੰ ਦਰਖਾਸਤ ਮਾਰਕ ਹੋਈ ਆ। ਉਹਨਾਂ ਨੇ ਮੁੜ ਕੇ ਸਾਰੀ ਇਨਕੁਆਇਰੀ ਕੀਤੀ ਚੈੱਕਾਂ ਦੀ। ਜੋ ਵੀ ਇਨਕੁਆਇਰੀ ਕੀਤੀ, ਉਹਦੇ 'ਚ ਇਹਨਾਂ ਬੀਬੀ ਨੇ ਝੂਠਾ ਪਾਇਆ।
ਹੂੰ। ਮਾਨਯੋਗ ਅਦਾਲਤ ਵੱਲੋਂ ਕੀ ਫੈਸਲਾ ਸੁਣਾਇਆ ਗਿਆ ਫਿਰ?
ਮਾਨਯੋਗ ਅਦਾਲਤ ਵੱਲੋਂ ਜੀ ਇਹਨਾਂ ਪਹਿਲਾਂ ਦੇ ਬਿਆਨੇ ਬਣਾ ਕੇ ਨਾ ਜੀ ਆਪਣੇ ਸਟਾਮ ਲੈ ਕੇ ਰਿਸ਼ਤੇਦਾਰਾਂ ਦੇ ਨਾਲ ਹੀ ਬਿਆਨੇ ਬਣਾ ਕੇ ਉਹਦੇ ਕੇਸ ਲਾਏ ਵੀ ਮੈਂ ਹੀ ਪਹਿਲਾਂ ਬਿਆਨਾ ਕਰਾਇਆ ਜੀ। ਇੱਕ ਇਹਨਾਂ ਦੇ ਰਿਸ਼ਤੇਦਾਰ ਸੀ, ਦੋ ਬਿਆਨੇ ਬਣਾ ਕੇ ਤੇ ਇਹਦੇ ਤੇ ਸਟੇ ਲਵਾਤਾ ਸੀ। ਉਹ ਜੀ ਮਾਨਯੋਗ ਅਦਾਲਤ ਨੇ ਦੋਵੇਂ ਸਟੇ ਖਤਮ ਕਰ ਦਿੱਤੇ ਤੇ ਇਹਨਾਂ ਨੂੰ ਬਲਵਿੰਦਰ ਸਿੰਘ ਦੀ ਜਿਹੜੇ ਆ ਰਜਿਸਟਰੀ ਬਹਾਲ ਕਰ।
ਹੁਣ ਅੱਜ ਜਿਹੜਾ ਸਮੁੱਚਾ ਪਿੰਡ ਇਕੱਠਾ ਹੋਇਆ, ਮੋਤਬਾਰ ਇਕੱਠੇ ਹੋਏ ਨੇ, ਤਾਂ ਇਹ ਸਾਰੇ ਮਤਲਬ ਬਲਵਿੰਦਰ ਸਿੰਘ ਦੇ ਹੱਕ 'ਚ ਇਕੱਠੇ ਹੋਏ?
ਇਹ ਸਾਰੇ ਬਲਵਿੰਦਰ ਸਿੰਘ ਦੇ ਹੱਕ 'ਚ ਇਕੱਠੇ ਹੋਏ ਆ ਜੀ। ਇਹਨੇ ਆਪਣੀ ਜ਼ਮੀਨ ਵੇਚ ਕੇ ਇੱਥੋਂ ਤਾਂ ਹੀ ਉੱਥੇ ਜ਼ਮੀਨ ਲਈ।
ਮਤਲਬ ਮਤਲਬ ਕੁੱਲ ਮਿਲਾ ਕੇ ਜਿਹੜੀ ਗੱਲ, ਜਿਹੜੀ ਵੀਡੀਓ ਹੈ ਉਸ ਦਾ ਕੀ, ਜਿਹੜੀ ਵੀਡੀਓ ਵਾਇਰਲ ਹੋਈ ਉਸ ਦਾ ਕੀ ਕਹਿਣਾ, ਕੀ ਕੀ ਕਹਿਣਾ, ਟਿੱਪਣੀ ਕਰਨੀ ਜੀ?
ਵੀਡੀਓ ਭਾਜੀ ਉਹਨਾਂ ਨਾਲ ਉਹ ਸਤਨਾਮ ਸਿੰਘ ਮਨਾਵੇ ਦਾ ਵਾ ਮਾਸਟਰ ਜੀ।
ਹੂੰ।
ਉਹਨਾਂ ਨੇ ਕੋਈ ਬੰਦੇ ਦੇ ਚੁੱਕਣਾ ਮਗਰ ਆਣ ਕੇ ਉਹ ਦੋਵੇਂ ਮਾਂ ਪੁੱਤ ਜਾ ਕੇ ਉੱਥੇ ਉਹਨਾਂ ਕਿਹਾ ਵੀ ਆਪਾਂ ਵੀਡੀਓ ਵਾਇਰਲ ਕਰੀਏ, ਇਹਨਾਂ ਬੰਦਿਆਂ ਦੀ ਬਦਨਾਮੀ ਹੋਊਗੀ ਇਲਾਕੇ ਦੇ ਵਿੱਚ, ਤੇ ਤੁਸੀਂ ਆਖੋ ਮੇਰੇ ਮੁੰਡੇ ਨੂੰ ਨਸ਼ਾ ਦੇ ਕੇ ਜੀ ਇਹਨਾਂ ਝੂਠੀ ਰਜਿਸਟਰੀ ਕਰਾ ਲਈ।
ਹੂੰ।
ਵੇਖੋ, ਚਾਰ ਸਾਲ ਰਜਿਸਟਰੀ ਹੋ ਗਈ, ਇੱਕੀ ਸਾਲ ਤੇ ਰਜਿਸਟਰੀ ਹੋਈ ਹੈ। ਅੱਜ ਇਹਨੂੰ ਮਾਤਾ ਨੂੰ ਪਤਾ ਲੱਗਾ ਜੀ ਕਿ ਮੇਰੇ ਮੁੰਡੇ ਤੋਂ ਨਸ਼ਾ ਦੇ ਕੇ ਜਾਂ ਕੋਈ ਗੱਲ ਕਰਕੇ ਰਜਿਸਟਰੀ ਕਰਵਾ ਲਈ। ਚਾਰ ਸਾਲ ਇਹਨੂੰ ਕੋਈ ਪਤਾ ਨਹੀਂ ਲੱਗਾ।
ਹੂੰ। ਤਾਂ ਇਹ ਜਿਹੜਾ ਫੈਸਲਾ ਮਾਨਯੋਗ ਅਦਾਲਤ ਨੇ ਦਿੱਤਾ ਹੈ ਜਾਂ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜੀ ਕਾਰਵਾਈ ਕੀਤੀ ਗਈ ਹੈ, ਤਾਂ ਬਿਲਕੁਲ ਸਹੀ।
ਦੇਵ ਸਿੰਘ ਸਰਪੰਚ ਸਾਬਕਾ।
ਅੱਜ ਜਿਹੜੇ ਅ, ਪੰਚਾਇਤ ਇਕੱਠੀ ਹੋਈ ਹੈ, ਕਿਹੜੇ ਸਬੰਧ ਦੇ ਵਿੱਚ ਇਕੱਠੀ ਹੋਈ ਹੈ?
ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ ਸਾਰੇ ਦਾ, ਪੰਚਾਇਤ ਸਾਰੀ ਦਾ, ਤੁਹਾਡਾ ਵੀ, ਮੀਡੀਆ ਵਾਲਿਆਂ ਦਾ ਜਿਹੜਾ ਬਹੁਤ ਬਹੁਤ ਤੁਹਾਡੀ ਮਿਹਰਬਾਨੀ। ਬਾਕੀ ਇਹ ਗੱਲ ਹੈ, ਮੈਂ ਕੋਈ ਆਪਦੇ ਨਿੱਜੀ ਕੰਮ ਗਿਆ ਸੀਗਾ ਭਿੱਖੀਵਿੰਡ, ਉੱਥੇ ਇਹਨਾਂ ਨੇ ਕੋਈ ਰਜਿਸਟਰੀ ਰਜਿਸਟਰੀ ਕਰਾਈ ਸੀ।
ਜੀ।
ਬਲਵਿੰਦਰ ਸਿੰਘ ਮੈਨੂੰ ਸਾਡਾ ਪਿਆਰ ਇਹਨਾਂ ਨਾਲ, ਮੈਂ ਵੀ ਸਰਪੰਚ ਰਿਹਾ, ਵੀ ਸਰਪੰਚ ਸਾਡੇ ਕੋਲ ਦੀ ਨੇੜ ਲਾਗੇ ਪਿੰਡ ਸਾਡਾ ਬਿਲਕੁਲ ਹੀ। ਇਹਨਾਂ ਕਿਹਾ ਵੀ ਗੱਡੀ ਦੇ ਵਿੱਚ ਬਹਿ ਕੇ ਪੈਸੇ ਗਿਣਨੇ ਆ, ਤੇ ਮੈਨੂੰ ਚਾਬੀ ਦੇ ਦਿੱਤੀ, ਮੈਂ ਕਿਹਾ ਪੈਸੇ ਗਿਣ ਲਓ।
ਹੂੰ।
ਉਹਨਾਂ ਪੈਸੇ ਗਿਣ ਕੇ ਮੁੜ ਕੇ ਕਹਿੰਦੇ ਵੀ ਸਾਰੇ ਪੈਸਿਆਂ ਦਾ ਕੰਮ ਹੈ, ਸਾਨੂੰ ਉੱਥੇ ਬੈਂਕ ਦੇ ਵਿੱਚ ਛੱਡਿਆ, ਤੇ ਮੈਂ ਇਹਨਾਂ ਨੂੰ ਬੈਂਕ 'ਚ ਛੱਡ ਗਿਆ, ਪੈਸੇ ਇਹਨਾਂ ਦੇ ਕੋਲ ਸੀ, ਬੈਂਕ 'ਚ ਦੇ ਕੇ ਮੁੜ ਕੇ ਇਹਨਾਂ ਉੱਥੇ ਜਮ੍ਹਾਂ ਕਰਾ ਲਏ।
ਨਹੀਂ, ਜਿਹੜੀ ਬੀਬੀ ਇਲਜ਼ਾਮ ਲਗਾ ਰਹੀ ਉਹ ਵੀ ਨਾਲ ਸੀ?
ਉਹ ਵੀ ਨਾਲ ਸੀ।
ਮਤਲਬ ਪੈਸੇ ਗੱਡੀ ਤੁਹਾਡੀ 'ਚ ਗਿਣੇ ਗਏ ਤੇ ਉਸ ਤੋਂ ਬਾਅਦ ਬੈਂਕ 'ਚ ਜਮ੍ਹਾਂ ਕਰਾਉਣ ਵਾਸਤੇ ਤੁਹਾਡੀ ਗੱਡੀ 'ਚ ਗਏ?
ਆ ਮੈਂ ਉੱਥੇ ਛੱਡ ਆਇਆ ਨਾ ਗਿਆ।
ਤੇ ਜਿਹੜੇ ਬੀਬੀ ਇਲਜ਼ਾਮ ਲਾਉਣੇ ਕਿੰਨੇ ਕੁ ਸਹੀ ਹੈ ਤੇ ਕਿੰਨੇ ਕੁ?
ਉਹ ਬਿਲਕੁਲ ਗਲਤ ਲੱਗਦੀ ਸਮਝ ਆਈ।
ਮਤਲਬ ਪੈਸੇ ਜਿਹੜੇ ਲੈ ਲਏ ਆ ਤੇ ਹੁਣ ਫਿਰ ਵੀ
ਬਿਲਕੁਲ ਬਿਲਕੁਲ।
ਕੀ ਕਹਿਣਾ ਚਾਹੁੰਦੇ ਇੱਥੇ?
ਤੇ ਇੱਥੇ ਇਹੋ ਕਹਿਣਾ ਚਾਹੁੰਦਾ, ਬਲਵਿੰਦਰ ਸਿੰਘ ਦੀ ਰਜਿਸਟਰੀ ਜਿਹੜੀ ਸਹੀ ਕਰਾਈ, ਸਹੀ ਰਜਿਸਟਰੀ ਹੋਈ, ਸਹੀ ਪੈਸੇ ਦਿੱਤੇ ਆ, ਸਾਰਾ ਕੁਛ ਸਹੀ, ਕੋਈ ਗੱਲ ਨਹੀਂ।
ਅ, ਹਾਂਜੀ, ਕੀ ਨਾਂ ਜੀ ਆਪਣਾ?
ਸਰ, ਨ- ਮੇਰਾ ਨਾਮ ਬਲਵਿੰਦਰ ਸਿੰਘ, ਪਿੰਡ ਅਮੀਰਕੇ।
ਕੀ- ਹਾਂਜੀ, ਇੱਕ ਨਾ ਵੀਡੀਓ ਜਿਹੜੀ ਵਾਇਰਲ ਹੁੰਦੀ, ਉਹਦੇ ਵਿੱਚ ਇੱਕ ਮਹਿਲਾ ਤੁਹਾਡੇ ਤੇ ਇਲਜ਼ਾਮ ਲਗਾ ਰਹੀ ਹੈ ਵੀ ਜਿਹੜੀ ਰਜਿਸਟਰੀ ਕੋਈ ਹੋਈ ਹੈ, ਉਹ ਉਸਦੇ ਬੇਟੇ ਨੂੰ ਨਸ਼ਾ ਜਿਹੜਾ ਦੇ ਕੇ ਤਾਂ ਉਸ ਤੋਂ ਬਾਅਦ ਰਜਿਸਟਰੀ ਕਰਵਾਈ ਗਈ ਹੈ। ਕਿ ਕੀ ਸਾਰਾ ਮਾਮਲਾ ਹੈ?
ਸਰ, ਸਭ ਤੋਂ ਪਹਿਲਾਂ ਮੈਂ ਤਾਂ ਆਪ ਜੀ ਦੇ ਮੀਡੀਏ ਦਾ ਬਹੁਤ ਧੰਨਵਾਦ ਕਰਦਾ ਜਦੋਂ ਤੁਸੀਂ ਮੇਰੇ ਕੋਲ ਚੱਲ ਕੇ ਆਏ ਹੋ, ਔਰ ਰਿਣੀ ਆ ਔਰ ਸਾਰੀ ਪੰਚਾਇਤ ਦਾ ਰਿਣੀ ਆ, ਧੰਨਵਾਦੀ ਹਾਂ। ਔਰ ਦੂਸਰੀ ਬੇਨਤੀ ਇਹ ਹੈ ਵੀ ਜਿਹੜਾ ਉਹਨਾਂ ਨੇ ਮੇਰੇ ਤੇ ਬੀਬੀ ਨੇ ਝੂਠੇ ਇਲਜ਼ਾਮ ਲਾਏ ਆ, ਇਹ ਰਜਿਸਟਰੀ ਜਿਹੜੀ ਹੈ ਦੋ ਹਜ਼ਾਰ ਇੱਕੀ ਦੇ ਵਿੱਚ ਹੋਈ ਹੈ।
ਹੂੰ।
ਔਰ ਉਦੋਂ ਬਿਲਕੁਲ ਇਹਨਾਂ ਆਪਦੀ ਸਹਿਮਤੀ ਦੇ ਨਾਲ ਬੀਬੀ ਨਾਲ ਚੱਲ ਕੇ ਗੁਰਭੇਜ ਸਿੰਘ ਦੇ ਆਈ ਹੈ ਤੇ ਰਜਿਸਟਰੀ ਹੋਈ ਹੈ।
ਹੂੰ।
ਜਿਹੜਾ ਨਸ਼ੇ ਦੀ ਗੱਲ ਕਰ ਰਹੀ ਹੈ, ਨਸ਼ੇ ਦਾ ਇੱਕ ਵੀ ਪਰਸੈਂਟ ਵੀ ਮੇਰੇ ਤੇ ਕੋਈ ਦੋਸ਼ ਲੱਗ ਜਾਵੇ, ਲਾਗੋਂ ਕੋਈ ਕਹਿ ਦੇਵੇ ਵੀ ਇਹਨਾਂ ਨਸ਼ੇ ਦਾ ਧੰਦਾ ਕੀਤਾ, ਮੈਂ ਜ਼ਮੀਨ ਵੇਚ ਕੇ ਔਰ ਆਪਦੀ ਇਹ ਜ਼ਮੀਨ ਲਈ ਹੈ ਜਾ ਕੇ।
ਹੂੰ ਤੇ ਕਿੰਨੀ ਜ਼ਮੀਨ ਲਈ ਹੈ ਤਾਂ ਕਿੰਨੇ ਦੀ ਲਈ ਹੈ?
ਸਰ, ਦੋ ਮਰਲੇ ਘੱਟ ਇੱਕੀ ਕਨਾਲ ਦੀ ਜਿਹੜੀ ਉਹ ਰਜਿਸਟਰੀ ਹੋਈ ਆ ਤੇ ਕਰੀਬ ਚੌਂਤੀ ਲੱਖ ਦੇ ਕਰੀਬ ਇਹਨਾਂ ਨੂੰ ਰੁਪਈਏ ਦਿੱਤੇ ਗਏ।
ਜੀ। ਹੂੰ ਤੇ ਉਹ ਜਿਹੜੀ ਰਕਮ ਦਿੱਤੀ ਗਈ ਹੈ, ਕਿਸੇ ਮੋਤਬਾਰਾਂ ਦੇ ਸਾਹਮਣੇ ਦਿੱਤੀ ਗਈ ਹੈ ਜਾਂ ਬੈਂਕ ਦੇ ਵਿੱਚ ਪ- ਦਿੱਤੀ ਗਈ ਹੈ?
ਸਰ।